ਜਦੋਂ ਅਸੀਂ 12 ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। CPU, speaker, ਸਾਡੀ LED ਵੀ ਚੋਰੀ ਹੋ ਗਈ ਆ। ਹਾਂਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮੱਦੋਵਾਲ ਵਿਖੇ ਇੰਚਾਰਜ ਹਾਂ। ਜਦੋਂ ਅਸੀਂ 12 ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਇਹਦੀ FIR ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਹੈ ਦੀਨਾਨਗਰ ਥਾਣੇ ਦੇ ਵਿੱਚ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਇੱਕ ਸਿਲੰਡਰ ਚੋਰੀ ਹੋਇਆ, ਇੱਕ ਕੜਾਈ ਉੱਥੋਂ ਲੈ ਗਏ, ਇੱਕ ਆਪਣੇ ਕੁੱਕਰ ਲੈ ਗਏ ਤੇ ਆਪਣੇ ਬਾਕੀ ਅਲਮਾਰੀਆਂ ਟੁੱਟੀਆਂ ਹੋਈਆਂ ਸੀ, CPU, speaker, ਸਾਡੀ LED ਵੀ ਚੋਰੀ ਹੋ ਗਈ ਆ। ਇਸ ਤਰ੍ਹਾਂ ਸਾਡਾ ਬਹੁਤ ਮਤਲਬ ਨੁਕਸਾਨ ਹੋਇਆ ਸਕੂਲ ਦਾ ਤੇ ਆਪਾਂ police ਨੂੰ ਕੰਪਲੇਨ ਤਾਂ ਉਸੇ ਵੇਲੇ FIR ਦਰਜ ਕਰਵਾ ਆਏ ਆ। ਹੁਣ ਅੱਗੋਂ ਵੇਖੋ police ਕੀ ਕਰਦੀ ਆ। ਆਪਾਂ ਤਾਂ ਆਪਣਾ ਜਿਹੜਾ ਫਰਜ਼ ਸੀ ਉਹ ਨਿਭਾ ਦਿੱਤਾ। ਜਦੋਂ ਅਸੀਂ 12 ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। CPU, speaker, ਸਾਡੀ LED ਵੀ ਚੋਰੀ ਹੋ ਗਈ ਆ। ਹਾਂਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮੱਦੋਵਾਲ ਵਿਖੇ ਇੰਚਾਰਜ ਹਾਂ। ਜਦੋਂ ਅਸੀਂ 12 ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਇਹਦੀ FIR ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਹੈ ਦੀਨਾਨਗਰ ਥਾਣੇ ਦੇ ਵਿੱਚ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਇੱਕ ਸਿਲੰਡਰ ਚੋਰੀ ਹੋਇਆ, ਇੱਕ ਕੜਾਈ ਉੱਥੋਂ ਲੈ ਗਏ, ਇੱਕ ਆਪਣੇ ਕੁੱਕਰ ਲੈ ਗਏ ਤੇ ਆਪਣੇ ਬਾਕੀ ਅਲਮਾਰੀਆਂ ਟੁੱਟੀਆਂ ਹੋਈਆਂ ਸੀ, CPU, speaker, ਸਾਡੀ LED ਵੀ ਚੋਰੀ ਹੋ ਗਈ ਆ। ਇਸ ਤਰ੍ਹਾਂ ਸਾਡਾ ਬਹੁਤ ਮਤਲਬ ਨੁਕਸਾਨ ਹੋਇਆ ਸਕੂਲ ਦਾ ਤੇ ਆਪਾਂ police ਨੂੰ ਕੰਪਲੇਨ ਤਾਂ ਉਸੇ ਵੇਲੇ FIR ਦਰਜ ਕਰਵਾ ਆਏ ਆ। ਹੁਣ ਅੱਗੋਂ ਵੇਖੋ police ਕੀ ਕਰਦੀ ਆ। ਆਪਾਂ ਤਾਂ ਆਪਣਾ ਜਿਹੜਾ ਫਰਜ਼ ਸੀ ਉਹ ਨਿਭਾ ਦਿੱਤਾ। ਜਦੋਂ ਅਸੀਂ 12 ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। CPU, speaker, ਸਾਡੀ LED ਵੀ ਚੋਰੀ ਹੋ ਗਈ ਆ। ਹਾਂਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮੱਦੋਵਾਲ ਵਿਖੇ ਇੰਚਾਰਜ ਹਾਂ। ਜਦੋਂ ਅਸੀਂ 12 ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਇਹਦੀ FIR ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਹੈ ਦੀਨਾਨਗਰ ਥਾਣੇ ਦੇ ਵਿੱਚ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਇੱਕ ਸਿਲੰਡਰ ਚੋਰੀ ਹੋਇਆ, ਇੱਕ ਕੜਾਈ ਉੱਥੋਂ ਲੈ ਗਏ, ਇੱਕ ਆਪਣੇ ਕੁੱਕਰ ਲੈ ਗਏ ਤੇ ਆਪਣੇ ਬਾਕੀ ਅਲਮਾਰੀਆਂ ਟੁੱਟੀਆਂ ਹੋਈਆਂ ਸੀ, CPU, speaker, ਸਾਡੀ LED ਵੀ ਚੋਰੀ ਹੋ ਗਈ ਆ। ਇਸ ਤਰ੍ਹਾਂ ਸਾਡਾ ਬਹੁਤ ਮਤਲਬ ਨੁਕਸਾਨ ਹੋਇਆ ਸਕੂਲ ਦਾ ਤੇ ਆਪਾਂ police ਨੂੰ ਕੰਪਲੇਨ ਤਾਂ ਉਸੇ ਵੇਲੇ FIR ਦਰਜ ਕਰਵਾ ਆਏ ਆ। ਹੁਣ ਅੱਗੋਂ ਵੇਖੋ police ਕੀ ਕਰਦੀ ਆ। ਆਪਾਂ ਤਾਂ ਆਪਣਾ ਜਿਹੜਾ ਫਰਜ਼ ਸੀ ਉਹ ਨਿਭਾ ਦਿੱਤਾ। ਜਦੋਂ ਅਸੀਂ 12 ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ।
CPU, speaker, ਸਾਡੀ LED ਵੀ ਚੋਰੀ ਹੋ ਗਈ ਆ। ਹਾਂਜੀ, ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮੱਦੋਵਾਲ ਵਿਖੇ ਇੰਚਾਰਜ ਹਾਂ। ਜਦੋਂ ਅਸੀਂ 12 ਤਰੀਕ ਨੂੰ ਸਵੇਰੇ ਸਕੂਲੇ ਆਏ ਤਾਂ ਦੇਖਿਆ ਕਿ ਰਾਤ ਜਿਹੜੀ ਆ ਉਹ ਚੋਰੀ ਹੋਈ ਸੀ ਤੇ ਸਾਡੇ ਸਕੂਲ ਦਾ ਬਹੁਤ ਨੁਕਸਾਨ ਹੋਇਆ। ਇਹਦੀ FIR ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਹੈ ਦੀਨਾਨਗਰ ਥਾਣੇ ਦੇ ਵਿੱਚ। ਤੁਸੀਂ ਵੀ ਦੇਖਿਆ ਹੈ ਕਿ ਅਲਮਾਰੀਆਂ ਸਾਡੀਆਂ ਜਿਹੜੀਆਂ ਚਾਰ ਟੁੱਟੀਆਂ ਪਈਆਂ ਸੀ, ਇੱਕ ਆਂਗਣਵਾੜੀ ਦੀ, ਤਿੰਨ ਪ੍ਰਾਇਮਰੀ ਸਕੂਲ ਮੱਦੋਵਾਲ ਦੀਆਂ। ਇੱਕ ਸਿਲੰਡਰ ਚੋਰੀ ਹੋਇਆ, ਇੱਕ ਕੜਾਈ ਉੱਥੋਂ ਲੈ ਗਏ, ਇੱਕ ਆਪਣੇ ਕੁੱਕਰ ਲੈ ਗਏ ਤੇ ਆਪਣੇ ਬਾਕੀ ਅਲਮਾਰੀਆਂ ਟੁੱਟੀਆਂ ਹੋਈਆਂ ਸੀ, CPU, speaker, ਸਾਡੀ LED ਵੀ ਚੋਰੀ ਹੋ ਗਈ ਆ। ਇਸ ਤਰ੍ਹਾਂ ਸਾਡਾ ਬਹੁਤ ਮਤਲਬ ਨੁਕਸਾਨ ਹੋਇਆ ਸਕੂਲ ਦਾ ਤੇ ਆਪਾਂ police ਨੂੰ ਕੰਪਲੇਨ ਤਾਂ ਉਸੇ ਵੇਲੇ FIR ਦਰਜ ਕਰਵਾ ਆਏ ਆ। ਹੁਣ ਅੱਗੋਂ ਵੇਖੋ police ਕੀ ਕਰਦੀ ਆ। ਆਪਾਂ ਤਾਂ ਆਪਣਾ ਜਿਹੜਾ ਫਰਜ਼ ਸੀ ਉਹ ਨਿਭਾ ਦਿੱਤਾ।